ਦੋ ਸਟਿਚ ਮੈਨੂੰ ਇੱਕ ਇੰਜਰੀ ਇੱਥੇ ਆ, ਮੇਰੀ ਨੋਜ਼ ਬ੍ਰੋਕਨ ਆ, ਪਿੱਛੇ ਚੋਟ ਲੱਗੀ ਹੋਈ ਹੈ, ਪੂਰੀ ਸਰੀਰ ਤੇ ਬਰੂਜ਼ਸ ਬਣਾਏ ਨੇ ਇਹਨਾਂ ਨੇ। ਤੇ ਉਸ ਦੇ ਬਾਅਦ ਫਾਈਨਲੀ ਇਹਨਾਂ ਨੇ ਮੇਰੇ ਫਾਦਰ the I card ਵੀ ਲੈ ਲਿਆ, ਫੋਨ ਵੀ ਲੈ ਲਿਆ। ਪੂਰੇ ਇਨਸੀਡੈਂਟ 'ਚ ਅਸੀਂ ਗੋਲਡ ਚੇਨ ਵੀ ਆਪਣੀ ਲੂਜ਼ ਕਰੀ ਆ। ਵੀਡੀਓ ਬਣਾਇਆ ਸਾਡਾ ਕਿ ਇਹ ਲੋਕ ਇੱਥੇ ਆ ਕੇ ਕੁੜੀਆਂ ਛੇੜ ਰਹੇ ਸੀ। ਜਦੋਂ ਅਸੀਂ ਬਲੀਡ ਕਰ ਰਹੇ ਹਾਂ, ਪੂਰਾ ਅਨਕੌਂਸ਼ੀਅਸ ਬੈਠੇ ਹਾਂ ਗੱਡੀ 'ਚ, ਤੇ ਇਹਨਾਂ ਨੇ ਇਹ ਵੀਡੀਓ ਬਣਾਈ ਹੈ। ਕੋਈ ਵੀ ਫਾਦਰ ਸਨ ਆ ਕੇ ਕੁੜੀਆਂ ਛੇੜਦੇ ਨੇ ਰਾਤ ਨੂੰ? ਪੁਲਿਸ ਆਫਸਰਸ ਆਏ ਸੀ ਰੋਂਗ ਸਾਈਡ ਤੋਂ। ਇਹਨਾਂ ਨੇ ਆ ਕੇ ਥੋੜ੍ਹੇ ਅਬਿਊਜ਼ਿਵ ਲੈਂਗੁਏਜ ਯੂਜ਼ ਕਰੀ। ਇਹਨਾਂ ਨੇ ਕਿਹਾ, "ਇਹ ਗੱਡੀ ਹਟਾ ਲਓ, ਨਹੀਂ ਤਾਂ ਅਸੀਂ ਲੱਤਾਂ ਚਕਾ ਲੈਣੀ ਆ।" ਪਰ ਪਾਪਾ ਨੇ ਇਹਨਾਂ ਨੂੰ ਕਿਹਾ, ਇਹ ਕੋਈ ਤਮੀਜ਼ ਨਹੀਂ ਹੋਈ ਗੱਲ ਕਰਨ ਦੀ। ਤੁਸੀਂ ਇੱਕ ਮੈਂ army 'ਚ Colonel ਹਾਂ ਤੇ ਇਸ ਲਈ ਮੈਂ ਤੁਹਾਨੂੰ ਗਾਈਡ ਕਰ ਰਿਹਾ, ਨਾਰਮਲ ਪਬਲਿਕ ਲਈ ਕੋਈ ਗੱਲ ਕਰਨ ਦੀ ਤਮੀਜ਼ ਨਹੀਂ ਆ। ਤੇ ਉਹਨਾਂ ਨੇ ਕਿਹਾ, ਤੂੰ ਸਾਨੂੰ ਤਮੀਜ਼ ਸਿਖਾਏਗਾ? ਤੇਰੀ ਅਫਸਰੀ ਕੱਢਦੇ ਆ। ਤੇ ਇਹਨਾਂ ਸਾਈਡ ਤੋਂ ਆ ਕੇ ਰੋਨੀ ਸਿੰਘ ਨੇ ਮੇਰੇ ਫਾਦਰ ਨੂੰ ਪੰਚ ਕਰਿਆ। ਜਦੋਂ ਮੈਂ ਦੇਖਿਆ, ਮੇਰੇ ਫਾਦਰ ਬਲੈਕ ਆਊਟ ਹੋ ਕੇ, ਅਨਕੌਂਸ਼ੀਅਸ ਹੋ ਕੇ ਗਿਰ ਗਏ। ਇਹ ਲੋਕ ਉਹਨਾਂ ਨੂੰ ਮੁੱਕੇ, ਲੱਤਾਂ ਸਭ ਕੁਝ ਮਾਰ ਰਹੇ ਸੀ ਤੇ ਮੈਂ ਜਾ ਕੇ ਬਚਾਉਣ ਲਈ ਗਿਆ। ਉਸ ਦੇ ਬਾਅਦ ਇਨ ਸਾਰਿਆਂ ਨੇ ਮੈਨੂੰ ਵੀ ਘੇਰ ਕੇ ਬਹੁਤ ਮਾਰਿਆ। ਰੋਡ, ਬੇਸਬਾਲ ਬੈਟ, ਜਿਹੜੀ ਬੇਟਨਸ ਹੁੰਦੀਆਂ ਨੇ ਪੁਲਿਸ ਕੋਲ, ਉਹ ਸਾਰੀ ਚੀਜ਼ਾਂ ਨਾਲ ਮਾਰਿਆ।
ਪਟਿਆਲਾ ਦੇ Colonel ਜਿਹੜੇ pushpinder bath ਨੇ, ਉਹਨਾਂ ਦੇ ਪੁਲਿਸ ਨੇ ਜਿਹੜੀ ਕੁੱਟਮਾਰ ਕੀਤੀ ਹੈ, ਉਹਨਾਂ ਦੇ ਬੇਟੇ ਅੰਗਦ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਅੰਗਦ, ਉਸ ਦਿਨ ਕੀ ਹੋਇਆ ਸੀ ਸਾਰਾ ਦੱਸੋਗੇ? ਕਿਉਂਕਿ ਕਾਫੀ ਵੈਸੇ ਤਾਂ ਉਹ ਹੋਇਆ, ਕਿਉਂਕਿ ਤੁਸੀਂ ਵਿਕਟਿਮ ਹੋ, ਤੁਸੀਂ ਸਾਰੇ ਉਹਦੇ ਆਈ ਵਿਟਨੈਸ ਵੀ ਹੋ ਹੈ ਉਹ।
ਮੈਮ, ਅਸੀਂ ਦਿੱਲੀ ਤੋਂ ਪਟਿਆਲਾ ਰਾਤ ਨੂੰ 12:15 ਪਹੁੰਚੇ ਸੀ। ਅਸੀਂ ਦਿੱਲੀ ਤੋਂ 6:15 ਨਿਕਲੇ ਸੀ, 12:15 ਤੱਕ ਅਸੀਂ ਪਟਿਆਲਾ ਪਹੁੰਚ ਗਏ ਸੀ। 12:15 ਮੈਂ ਪਾਪਾ ਨੂੰ ਕਿਹਾ ਕਿ ਮੰਮਾ ਨੂੰ ਕਾਲ ਨਾ ਕਰਿਓ ਕੁਝ ਬਣਾਉਣ ਲਈ, ਅਸੀਂ ਜਾ ਕੇ ਮੈਗੀ ਖਾ ਲੈਂਦੇ ਹਾਂ ਤੇ ਮੈਗੀ ਖਾ ਕੇ ਘਰੇ ਚਲੇ ਜਾਵਾਂਗੇ, ਕਿਉਂਕਿ ਲੇਟ ਹੋ ਗਿਆ ਹੁਣ ਟਾਈਮ। ਤੇ ਫਾਦਰ ਨੇ ਵੀ ਕਿਹਾ, ਠੀਕ ਹੈ, ਗੱਲ ਤਾਂ ਸਹੀ ਆ, ਅਸੀਂ ਜਾ ਕੇ ਮੈਗੀ ਖਾ ਕੇ ਘਰੇ ਚੱਲਦੇ ਹਾਂ। ਤੇ ਅਸੀਂ ਉੱਥੇ ਮੈਗੀ ਆਰਡਰ ਹੀ ਕਰੀ, ਉਨੀ ਦੇਰ 'ਚ ਪੁਲਿਸ ਆਫਸਰਸ ਆਏ ਸੀ ਰੋਂਗ ਸਾਈਡ ਤੋਂ। ਇਹਨਾਂ ਨੇ ਆ ਕੇ ਥੋੜ੍ਹੇ ਅਬਿਊਜ਼ਿਵ ਲੈਂਗੁਏਜ ਯੂਜ਼ ਕਰੀ। ਇਹਨਾਂ ਨੇ ਕਿਹਾ, ਇਹ ਗੱਡੀ ਹਟਾ ਲਓ, ਨਹੀਂ ਤਾਂ ਅਸੀਂ ਲੱਤਾਂ ਚਕਾ ਲੈਣੀ ਆ। ਤੇ ਉਸ ਦੇ ਬਾਅਦ ਮੇਰੇ ਫਾਦਰ ਨੇ ਕਿਹਾ, ਅਸੀਂ ਗੱਡੀ ਤਾਂ ਹਟਾ ਰਹੇ ਹਾਂ। ਉਹਨਾਂ ਨੇ ਕਿਹਾ, ਅੰਗਦ, ਤੂੰ ਗੱਡੀ ਅੱਗੇ ਲਾ ਲੈ। ਪਰ ਪਾਪਾ ਨੇ ਇਹਨਾਂ ਨੂੰ ਕਿਹਾ, ਇਹ ਕੋਈ ਤਮੀਜ਼ ਨਹੀਂ ਹੋਈ ਗੱਲ ਕਰਨ ਦੀ। ਤੁਸੀਂ ਇੱਕ ਮੈਂ army 'ਚ Colonel ਹਾਂ ਤੇ ਇਸ ਲਈ ਮੈਂ ਤੁਹਾਨੂੰ ਗਾਈਡ ਕਰ ਰਿਹਾ, ਨਾਰਮਲ ਪਬਲਿਕ ਲਈ ਕੋਈ ਗੱਲ ਕਰਨ ਦੀ ਤਮੀਜ਼ ਨਹੀਂ ਆ। ਤੇ ਉਹਨਾਂ ਨੇ ਕਿਹਾ, ਤੂੰ ਸਾਨੂੰ ਤਮੀਜ਼ ਸਿਖਾਏਗਾ? ਤੇਰੀ ਅਫਸਰੀ ਕੱਢਦੇ ਆ। ਤੇ ਇਹਨਾਂ ਸਾਈਡ ਤੋਂ ਆ ਕੇ ਰੋਨੀ ਸਿੰਘ ਨੇ ਮੇਰੇ ਫਾਦਰ ਨੂੰ ਪੰਚ ਕਰਿਆ। ਜਦੋਂ ਮੈਂ ਦੇਖਿਆ, ਮੇਰੇ ਫਾਦਰ ਬਲੈਕ ਆਊਟ ਹੋ ਕੇ, ਅਨਕੌਂਸ਼ੀਅਸ ਹੋ ਕੇ ਗਿਰ ਗਏ। ਇਹ ਲੋਕ ਉਹਨਾਂ ਨੂੰ ਮੁੱਕੇ, ਲੱਤਾਂ ਸਭ ਕੁਝ ਮਾਰ ਰਹੇ ਸੀ ਤੇ ਮੈਂ ਜਾ ਕੇ ਬਚਾਉਣ ਲਈ ਗਿਆ। ਉਸ ਦੇ ਬਾਅਦ ਇਨ ਸਾਰਿਆਂ ਨੇ ਮੈਨੂੰ ਵੀ ਘੇਰ ਕੇ ਬਹੁਤ ਮਾਰਿਆ। ਰੋਡ, ਬੇਸਬਾਲ ਬੈਟ, ਜਿਹੜੀ ਬੇਟਨਸ ਹੁੰਦੀਆਂ ਨੇ ਪੁਲਿਸ ਕੋਲ, ਉਹ ਸਾਰੀ ਚੀਜ਼ਾਂ ਨਾਲ ਮਾਰਿਆ। ਤੇ ਉਸ ਦੇ ਬਾਅਦ ਮੇਰੇ ਫਾਦਰ ਜਦੋਂ ਬਚਾਉਣ ਲਈ ਆਏ, ਉਹਨਾਂ ਨੂੰ ਹੋਰ ਕੁੱਟਿਆ। ਗੱਡੀ ਦੇ ਅੰਦਰ ਉਹਨਾਂ ਨੂੰ ਪੰਚ ਮਾਰਿਆ ਜਦੋਂ ਮੈਂ ਉਹਨਾਂ ਨੂੰ ਬਚਾਉਣ ਲਈ ਗੱਡੀ ਦੇ ਅੰਦਰ ਪਾਇਆ। ਫਿਰ ਗੱਡੀ ਤੋਂ ਖਿੱਚ ਕੇ, ਕੱਪੜਿਆਂ ਤੋਂ ਖਿੱਚ ਖਿੱਚ ਕੇ ਖਿੱਚ ਰਹੇ ਸੀ ਉਹਨਾਂ ਨੂੰ ਬਾਹਰ, ਤੇ ਉਹਨਾਂ ਨੂੰ ਰੋਡ ਤੇ ਗਿਰਾ ਕੇ ਇਹਨਾਂ ਨੇ ਲੱਤਾਂ ਨਾਲ ਮਾਰਿਆ, ਉਹਨਾਂ ਦੇ ਮੂੰਹ ਤੇ ਲੱਤਾਂ ਮਾਰੀਆਂ ਨੇ, ਬਹੁਤ ਤੰਗ ਕਰਿਆ ਉਹਨਾਂ ਨੂੰ।
ਤੁਹਾਡੇ ਤੇ ਲੱਗੇ ਮੱਥੇ ਤੇ ਲੱਗੀ ਹੈ?
ਜੀ ਮੈਮ, ਦੋ ਸਟਿਚ ਮੈਨੂੰ ਇੱਕ ਇੰਜਰੀ ਇੱਥੇ ਆ, ਮੇਰੀ ਨੋਜ਼ ਬ੍ਰੋਕਨ ਆ, ਪਿੱਛੇ ਚੋਟ ਲੱਗੀ ਹੋਈ ਹੈ, ਪੂਰੀ ਸਰੀਰ ਤੇ ਬਰੂਜ਼ਸ ਬਣਾਏ ਨੇ ਇਹਨਾਂ ਨੇ। ਤੇ ਉਸ ਦੇ ਬਾਅਦ ਫਾਈਨਲੀ ਇਹਨਾਂ ਨੇ ਮੇਰੇ ਫਾਦਰ the I card ਵੀ ਲੈ ਲਿਆ, ਫੋਨ ਵੀ ਲੈ ਲਿਆ। ਪੂਰੇ ਇਨਸੀਡੈਂਟ 'ਚ ਅਸੀਂ ਗੋਲਡ ਚੇਨ ਵੀ ਆਪਣੀ ਲੂਜ਼ ਕਰੀ ਆ ਤੇ ਬਹੁਤ ਅੱਛੀ ਘੜੀਆਂ ਵੀ ਲੂਜ਼ ਕਰੀਆਂ ਨੇ, ਜਿਹੜੀ ਅਸੀਂ ਕਾਊਂਟ ਨਹੀਂ ਕਰ ਰਹੇ ਹੁਣ, ਕਿਉਂਕਿ ਫਾਈਨੈਂਸ਼ੀਅਲ ਲਾਸ ਤਾਂ ਠੀਕ ਆ, ਪਰ ਜਿਹੜੀ ਰਿਸਪੈਕਟ ਖੋਈ ਆ ਉਹ ਜ਼ਿਆਦਾ ਇੰਪੋਰਟੈਂਟ ਆ ਮੈਮ। ਤੇ ਇਸ ਦੇ ਬਾਅਦ ਕੀ ਹੋਇਆ, ਇਹਨਾਂ ਨੇ ਫਾਈਨਲੀ ਵੀਡੀਓ ਬਣਾਇਆ ਸਾਡਾ ਕਿ ਇਹ ਲੋਕ ਇੱਥੇ ਆ ਕੇ ਕੁੜੀਆਂ ਛੇੜ ਰਹੇ ਸੀ। ਜਦੋਂ ਅਸੀਂ ਬਲੀਡ ਕਰ ਰਹੇ ਹਾਂ, ਪੂਰਾ ਅਨਕੌਂਸ਼ੀਅਸ ਬੈਠੇ ਹਾਂ ਗੱਡੀ 'ਚ, ਤੇ ਇਹਨਾਂ ਨੇ ਇਹ ਵੀਡੀਓ ਬਣਾਈ ਹੈ। ਕੋਈ ਵੀ ਫਾਦਰ ਸਨ ਆ ਕੇ ਕੁੜੀਆਂ ਛੇੜਦੇ ਨੇ ਰਾਤ ਨੂੰ? ਇਹ ਬਿਲਕੁਲ ਇਲੌਜੀਕਲ ਗੱਲ ਸੀ। ਇਹਨਾਂ ਨੇ ਇਹ ਵੀ ਕਿਹਾ ਅਸੀਂ ਡਰਿੰਕ ਕਰ ਰਹੇ ਸੀ। ਮੇਰੇ ਔਰ ਮੇਰੇ ਫਾਦਰ ਦੋਨੋਂ ਦੀ ਮੈਡੀਕਲ ਰਿਕਾਰਡ ਕਹਿੰਦੀ ਆ we were not under the influence of alcohol. ਜਦੋਂ 1:35 AM ਲਈ ਆ ਸਾਡੀ ਮੈਡੀਕਲ ਰਿਪੋਰਟ, 1:15 ਹੈ ਇਨਸੀਡੈਂਟ ਓਵਰ ਹੋਇਆ ਹੈ। 15 ਮਿੰਟ ਦੇ ਅੰਦਰ ਤਾਂ ਖੂਨ ਤੋਂ ਐਲਕੋਹਲ ਨਹੀਂ ਜਾ ਸਕਦੀ। ਤੇ ਜਿੰਨਾ ਵੀ ਇਹਨਾਂ ਨੇ ਢਾਬੇ ਵਾਲੇ ਓਨਰ ਦਾ ਵੀ ਉਹ ਵੀਡੀਓ ਬਣਾਇਆ, ਇਹ ਸਾਰਾ ਸਕ੍ਰਿਪਟਡ ਆ ਤੇ ਇਹ ਸਾਰੀ ਚੀਜ਼ਾਂ ਝੂਠ ਨੇ ਸਾਨੂੰ ਫਸਾਉਣ ਲਈ ਹੁਣ।
ਤੁਸੀਂ ਕੀ ਕਰਦੇ ਕੀ ਹੋ ਬੇਸਿਕਲੀ ਅੰਗਦ?
ਮੈਮ, ਮੈਂ ਪਹਿਲਾਂ ਤਾਂ ਕਾਰਪੋਰੇਟ 'ਚ ਕੰਮ ਕਰ ਚੁੱਕਿਆ, ਹੁਣ ਮੈਂ ਆਪਣੀ ਮਦਰ ਨਾਲ ਉਹਨਾਂ ਦੀ ਕੰਪਨੀ ਜੁਆਇਨ ਕਰੀ ਹੈ ਸ਼ਿਪਿੰਗ ਦੀ। ਮੈਂ ਪੰਜਾਬ ਤੇ ਦਿੱਲੀ ਦਾ ਬਿਜ਼ਨਸ ਮੈਂ ਦੇਖਦਾ।
ਜੀ ਜੀ ਤੇ ਕਰਨਲ ਸਾਹਿਬ ਦੀ ਹੁਣ ਉਹ ਠੀਕ ਨੇ, ਕਿਸ ਤਰ੍ਹਾਂ ਨੇ?
ਮੇਰੇ ਫਾਦਰ ਨੂੰ 3 ਵੀਕਸ ਲਈ ਬੈੱਡ ਰੈਸਟ ਦਿੱਤਾ ਹੋਇਆ ਡਾਕਟਰ ਨੇ, ਕਿਉਂਕਿ ਉਹਨਾਂ ਦਾ ਐਲਬੋ ਡਿਸਲੋਕੇਟ ਹੋ ਚੁੱਕਾ ਹੈ, ਲਿਗਮੈਂਟ ਟੇਅਰ ਆ, ਥੰਬ ਬ੍ਰੋਕਨ ਆ ਤੇ ਬਹੁਤ ਸਾਰੀ ਫੇਸ਼ੀਅਲ ਤੇ ਬਾਡੀ ਇੰਜਰੀਜ਼ ਨੇ।
ਤੁਹਾਨੂੰ ਲੱਗਦਾ ਜਸਟਿਸ ਮਿਲੇਗਾ?
ਮੈਮ, ਹੁਣੇ ਤੱਕ ਜਿੰਨਾ ਕੁਝ, ਜਿੰਨੇ ਟਾਈਮ ਦਾ ਅਸੀਂ ਵੇਟ ਕਰ ਰਹੇ ਹਾਂ, 5 ਦਿਨ 6 ਦਿਨ ਤਾਂ ਹੋ ਚੁੱਕੇ ਨੇ, ਹੁਣੇ ਤੱਕ ਤਾਂ ਕੋਈ ਐਕਸ਼ਨ ਹੀ ਨਹੀਂ ਹੋਇਆ, ਖਾਲੀ ਸਸਪੈਂਸ਼ਨ ਮਿਲੀ ਆ। ਮੈਮ, ਤੁਸੀਂ ਮੈਨੂੰ ਦੱਸੋ ਸਸਪੈਂਸ਼ਨ ਕੀ ਹੁੰਦੀ ਆ? ਕੱਲ੍ਹ ਨੂੰ ਇਹਨਾਂ ਨੇ ਡਿਊਟੀ ਜੁਆਇਨ ਕਰ ਲੈਣੀ ਹੈ, ਜਿੰਨੇ ਟਾਈਮ ਦਾ ਸਸਪੈਂਸ਼ਨ ਸੀ ਉਹਨਾਂ ਇਹਨਾਂ ਨੂੰ ਸੈਲਰੀ ਮਿਲ ਜਾਣੀ ਹੈ ਵਾਪਸ ਤੇ ਮਿਨੀਮਮ ਵੇਅਰ ਅਲਾਉਂਸ। ਇਹਨਾਂ ਦਾ ਕੋਈ ਲਾਸ ਨਹੀਂ ਹੈ, ਲਾਸ ਤਾਂ ਸਾਡਾ ਹੀ ਹੋਇਆ। ਜੇ ਕੁਝ ਵੀ ਹੋ ਕੇ ਜਸਟਿਸ ਮਿਲ ਸਕਦਾ, I'll be the happiest.
Governor ਸਾਹਿਬ ਨੇ ਕੀ ਕਿਹਾ ਅੱਜ?
ਗਵਰਨਰ ਸਾਹਿਬ ਨੇ ਕਿਹਾ ਰਾਈਟ ਟੂ ਜਸਟਿਸ ਸਾਰਿਆਂ ਲਈ ਲਾਗੂ ਹੁੰਦਾ ਹੈ ਤੇ FIR ਕਰਨੀ ਪਏਗੀ ਕਿਉਂਕਿ ਇਹ ਸਿਟੀਜ਼ਨ। ਬਹੁਤ ਪ੍ਰੋਪਰਲੀ ਸੁਣੀ, thanks to governor ਸਾਹਿਬ, ਜਿਨ੍ਹਾਂ ਨੇ ਅੱਗੋਂ ਕਿਹਾ ਵੀ ਹੈ ਕਿ FIR ਤੇ ਲੈਣੀ ਪਏਗੀ, ਜੇ ਨਹੀਂ ਹੁੰਦੀ FIR ਮੇਰੇ ਕੋਲ ਵਾਪਸ ਆਇਓ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਸਟਿਸ ਦਿਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਸਾਡੇ ਨਾਲ ਸੀਗੇ ਅੰਗਦ, ਜਿਹੜੇ ਕਿ ਬੇਟੇ ਨੇ colonel bath ਦੇ, pushpinder singh bath ਦੇ ਬੇਟੇ ਨੇ ਹੈ ਔਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਕਿਉਂਕਿ ਵਿਕਟਿਮ ਨੇ ਹੈ। ਇਹਨਾਂ ਦੇ ਵੀ ਇਹ ਕਹਿੰਦੇ ਕਿ ਮੇਰੇ ਵੀ ਸੱਟਾਂ ਲੱਗੀਆਂ, ਮੇਰੇ ਨਾਲ ਵੀ ਕੁੱਟਮਾਰ ਹੋਈ ਹੈ ਤੇ ਇਸ ਕਰਕੇ ਇਹਨਾਂ ਨਾਲ ਅਸੀਂ ਇਸ ਟਾਈਮ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।